ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ, ਆ ਗਏ ਆ, ਡੇਢ ਵੱਜ ਗਏ, ਵੀਹ ਹਜ਼ਾਰ ਰੁਪਿਆ ਪਾਤਾ ਬਾਪੂ ਨੇ ਮੈਸੇਜ ਆ ਗਿਆ ਜੀ, ਆ ਗਏ ਵੀਹ ਹਜ਼ਾਰ ਆ ਗਏ ਆ।
ਆ ਗਿਆ।
ਹੁਣ ਬੈਟਰੀ ਰਖਾ ਦੇਣੇ ਆ ਉਧਰ ਨਵੇਂ ਪੋਆ ਤੇ ਟਾਇਰ ਫੋਰ ਫੋਰਚੂਨਰ ਨੂੰ ਟਾਇਰ ਰਖਾਨੇ ਆ ਨਾ, ਬੂਟ ਨਵੇਂ ਪਵਾ ਤੇ ਫੋਰਚੂਨਰ ਨੂੰ ਬੂਟ ਰਖਾਨੇ, ਉਹ ਗਾਣਾ ਲਾਵਾਂਗੇ।
ਬੂਟ ਬੂਟ ਪਾਉਣੇ।
ਖਰਚੇ ਕਰ ਦੇਣੇ ਆ ਬਸ ਮਹਾਰਾਜ ਦੀ ਕਿਰਪਾ ਨਾਲ। ਐਤਕੀ ਖਰਚੇ ਥੋੜੇ ਜਿਹੇ ਜ਼ਿਆਦਾ ਹੋ ਗਏ, ਬਚ ਬੁਚ ਰਿਹਾ ਨਹੀਂ ਕੁਛ। ਅਸੀਂ ਤਾਂ ਉਹੀ ਧੱਕੇ ਖਾਂਦੇ ਫਿਰਦੇ ਆ ਇੱਧਰ, ਕਿ ਨਹੀਂ ਬਾਈ?
ਹੋਰ ਕਿਆ ਕਰੀਏ?
ਜੇ ਕਹਿ ਦਈਏ ਵੀ ਹਾਂ ਬਚ ਰਿਹਾ ਕੋ, ਕਹਿ ਦਿੰਦੇ ਆ। ਜੇ ਬੰਦੇ ਕਹਿੰਦੇ ਵੀ ਤੂੰ ਮਾੜਾ ਜਿਹਾ ਤੇਜ਼ ਬੋਲਿਆ ਕਰ, ਤੇਜ਼ ਬਾਈ ਤਾਂ ਬੋਲੀਏ ਅਸੀਂ ਜੇ ਠੀਕ ਹੋਈਏ। ਚੱਲਣ ਤਾਂ ਦਿੰਦੇ ਨਹੀਂ ਸਾਨੂੰ ਲੋਕ, ਬੋਲ ਬੋਲਣ ਤਾਂ ਦਿੰਦੇ ਨਹੀਂ ਲੋਕ ਸਾਨੂੰ, ਅਸੀਂ ਕਿਆ ਬੋਲਣਾ ਕਿਸੇ ਅੱਗੇ। ਇਸ ਕਰਕੇ
ਮੂਹਰੇ ਤੇ ਰੱਸੀ ਪਾ ਕੇ ਪਿੱਛੇ ਨੂੰ ਗੱਡੀ ਵੇਲੇ ਤੁਣਕਾ ਮਾਰ ਦਿੰਦੇ,
ਮਾੜਾ ਜਿਹਾ ਅਸੀਂ ਬੋਲਣ ਲੱਗਦੇ ਆ ਜਦੇ ਹਾਂ ਕਿੱਥੇ ਐਂ ਕਹਿੰਦੇ ਆ ਨਾ।
ਉੱਥੇ ਹੀ ਬਹਿਣਾ ਪੈ ਜਾਂਦਾ ਫਿਰ।
ਲੈ ਹੁਣ ਦੇਖ ਲਓ ਬਾਈ, ਗੁਰਿੰਦਰ ਬਾਈ ਵੀ ਗੱਡੀ ਚਲਾ ਰਿਹਾ। ਕਹਿੰਦੇ ਵਿੱਚ ਕਮੈਂਟ ਕਰਦੇ ਨੇ ਵੀ ਗੁਰਿੰਦਰ ਬਾਈ ਗੱਡੀ ਚਲਾਉਂਦਾ ਨਹੀਂ ਤੇਰੀ ਹੈ। ਲੈ ਇਹਨੂੰ ਗੱਡੀ ਚਲਾਣੇ ਭੁੱਲਿਆ ਵਾ ਇਹ ਹੈ। ਲੈ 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 ਮਰਾਠੀ ਇਹਨੂੰ ਦੇਖ ਲੈ। ਹੁਣ ਚੱਲਦੇ ਆ ਹੋਟਲ ਤੇ ਤੇ ਜਾ ਕੇ ਚਾਹ ਪਾਣੀ ਪੀਂਦੇ ਆ ਪਹਿਲਾਂ, ਫੇਰ ਦੇਖਦੇ ਆ ਅਗਲੀ ਗੱਲਬਾਤ ਕਿਆ ਬਣਦੀ। ਲਓ ਵੀ ਮਿੱਤਰੋ, ਟਾਇਰ ਲੈ ਲਏ ਆਪਾਂ ਨੇ, ਉਹ ਬਾਹਰ ਪਏ ਆ, ਦਿਖਾਉਂਦੇ ਆ ਤੁਹਾਨੂੰ। ਤੇ ਆ ਦੁਕਾਨ ਆ ਉਰੇ ਰੰਗਾ ਔਰੰਗਾਬਾਦ ਤੋਂ ਜਾਲਣਾ ਰੋਡ ਤੇ, ਮਤਲਬ ਜਾਲਣਾ।
ਔਰੰਗਾਬਾਦ ਤੋਂ ਜਾਲਣਾ ਰੋਡ ਤੇ ਹੈ, ਜਿੱਥੋਂ ਜਾਲਣਾ, ਜਿੱਥੋਂ ਆਪਾਂ ਜਾਲਣੇ ਤੋਂ ਬੜੇ ਰੋਡ ਤੇ ਚੜ੍ਹਦੇ ਆਂ, ਉਹ ਕਾਰਨਰ ਤੇ ਹੀ ਹੈ।
ਹਾਂ ਹਾਂ, ਉਹ ਦਿਖਾ ਦਿੰਦੇ ਆ ਬਾਹਰ ਦਾ ਲੋਕੇਸ਼ਨ ਇੱਕ ਵਾਰੀ। ਇਹ ਬਾਬੂ ਮਿਲੂਗਾ ਤੁਹਾਨੂੰ।
ਬੜਾ ਵਧੀਆ।
ਬਾਬੂ ਆਪਣਾ ਨੰਬਰ ਬੋਲ ਦਿਓ।
Nine three five six four zero double zero five zero.
ਠੀਕ ਆ, ਆਹ ਕਾਰਡ ਆ ਬਾਬੂ ਦਾ।
और एक बार आप भी अपना एड्रेस बता दो
ਨਾ ਐਡਰੈਸ ਇਹਦੇ ਚ ਆ ਹੀ ਗਿਆ।
ना, अभी आपने आप भी बता दो अपना।
ਆਪਣੇ ਆਪਣੇ ਉਸਮੇਂ ਬੋਲ ਦੋ ਐਡਰੈਸ।
ये मेरे शॉप का नाम जालना टायर जोन है। जो जो ना, मुंबई नागपुर हाईवे जो बना है समृद्धि हाईवे, वहाँ से आप जा, जालना एग्जिट करते हैं, जालना जालना एग्जिट होने के लिए जालना इंटरचेंज पे Jalna Chhatrapati Sambhajinagar highway M I D C phase three.
ਹਾਂ ਠੀਕ, ਤੇ ਬਾਹਰ ਤੇ ਦਿਖਾ ਦਿੰਦਾ ਬਾਈ ਮੈਂ ਤੁਹਾਨੂੰ ਦੁਕਾਨ ਬਾਬੂ ਦੀ। ਤੇ ਇੱਥੇ ਬਈ ਮਤਲਬ ਹੋਰ ਜਗ੍ਹਾ ਤੋਂ ਆਪਾਂ ਨੂੰ ਸਸਤੇ ਮਿਲੇ ਟਾਇਰ ਹਨਾ। ਤੇ ਆ ਆ ਦੋ ਟਾਇਰ ਲੱਤੇ ਆ ਆਪਾਂ ਨੇ ਆ ਤੇਤੀ ਤੇਤੀ ਹਜ਼ਾਰ ਦੇ। ਤੇ ਆਏ ਜਾਲਨਾ ਟਾਇਰ ਆ। ਇੱਧਰ ਨੂੰ ਜਦ ਆਪਾਂ ਉਹ ਸਾਹਮਣੇ ਉਹ ਆ ਸਮਰਿੱਧੀ ਐਕਸਪ੍ਰੈਸ ਹਾਈਵੇ, ਤੇ ਆ ਇੱਧਰ ਅੰਦਰ ਜਾਲਣੇ ਨੂੰ ਗਿਆ ਰੋਡ, ਆ ਇੱਧਰ ਗਿਆ ਆ ਆਪਣਾ ਔਰੰਗਾਬਾਦ ਨੂੰ। ਆ ਮੂਰਤੀ ਹੈ ਉਰੇ ਸ਼ਿਵਾ ਜੀ ਮਹਾਰਾਜ ਦੀ, ਇਹ ਕੋਰਨਰ ਪਰ ਦੁਕਾਨ ਆ। ਉਹ ਸਾਹਮਣੇ ਦੇਖੋ ਸਮਰਿੱਧੀ ਮਹਾਮਾਰਗ ਆ। ਹਾਂ, ਇਹ ਆ ਦੇਖੋ ਆ ਬੋਰਡ ਆ ਨਾ, ਆ ਨਿਸ਼ਾਨੀ ਆ। ਸਾਹਮਣੇ ਹੋਟਲ ਆ ਉਹ ਕਾਕੜੇ ਰੈਸਟੋਰੈਂਟ। ਜਦੋਂ ਵੀ ਇੱਧਰ ਆਓ ਆਪਣਾ ਆ ਹੋਟਲ ਆ ਨਾ ਦੁਕਾਨ ਆ, ਤੁਸੀਂ ਟਾਇਰ ਲੈ ਸਕਦੇ ਆ। ਆਹ ਨੰਬਰ ਆ ਉੱਪਰ, ਇਹ ਨੰਬਰ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਆ। ਇਹ ਕੋਰਨਰ ਵਾਲੀ ਦੁਕਾਨ ਆ। ਲਓ ਵੀ ਮਿੱਤਰੋ, ਬੈਟਰੀਆਂ ਆਏ ਧਰਨ ਬੰਦੇ। ਕਿਆ ਨਾਮ ਹੈ ਹੋਗਾ?
मोहम्मद अरमान।
ਮੁਹੰਮਦ ਅਰਮਾਨ। ਤੇ ਹਰਿਆਣੇ ਰਹਿ ਕੇ ਗਿਆ ਬੰਦਾ ਮਨੇਸਰ। ਤੇ ਉਹ ਬਾਈ ਕਹਿੰਦਾ ਕਹਿੰਦਾ ਮੈਨੂੰ ਯਾਰ, ਕਹਿੰਦਾ ਤੁਹਾਡੀ ਗੱਡੀ ਬਹੁਤ ਵਧੀਆ ਲੱਗਦੀ ਹੈ। ਇਹਦਾ ਉਸਤਾਦ।
ओटीपी बोलो,
ਓਟੀਪੀ ਆਏਗਾ ਅਭੀ, ਰੁਕ ਜਾਓ,
ओटीपी आएगा।
अभी बोला।
हाँ हाँ ठीक है। हाँ व्हाट्सएप पे मैसेज आया।
ਦੁਬਾਰਾ ਆ ਗਿਆ।
हाँ दोनों भी आ गए।
ਹਾਂ, ਬੈਟਰੀ ਦਾ ਮੈਸੇਜ ਆ ਗਿਆ।
ओके मैसेज आ गया बराबर। चल ठीक है, हो गया दोनों भी, दोनों भी एक ही ओटीपी से।
ਇਹਨੂੰ ਵੀ ਪੁੱਛ ਲੈਨੇ ਕਿਆ ਨਾਮ। ਬੁਰਾ ਹਾਲ ਹੋ ਗਿਆ ਹੁਣ।
क्या बात कर रहा है तू, बहुत समझदार है। जल्दी जल्दी फिटिंग कर, फिर मेरे को एलसीडी देखने का है।
ਹਾਂ ਵੀ ਉਸਤਾਦ
अभी एक मिनट रुक जा। चलो उस्ताद।
ਕਿ ਤੁਹਾਡਾ ਕਿਆ ਨਾਮ ਹੈ?
इसराइल खान।
ਇਸਰਾਈਲ ਖਾਨ।
हाँ
ਇਹ ਕਹਿੰਦਾ ਵੀ ਗੱਡੀਆਂ ਵਧੀਆ ਲੱਗਦੀਆਂ।
आओ ना।
हाँ एक नंबर गाड़ी है।
एक नंबर।
हम्म
तुम्हारे को कितने साल हो गए गाड़ी सीख ओ, काम सीखते हुए?
अपने को होगा आठ साल।
आठ साल।
हाँ हाँ ना।
अब तो सीख गया होगा।
हम्म
आठ साल में तो सीख ही जाते हैं।
फुल ऑपरेटर है वो।
हाँ,
म- मारुति में काम किया उधर मनेसर में?
मानेसर गुड़गांव, मानेसर मारुति।
अच्छा, ਮਾਰੂਤੀ 'ਚ ਕੰਮ ਕਰਿਆ ਨੇ। और हैं?
और गोल नंबर पे अपनी गैरेज है। गोल नंबर है क्या मारुति?
हाँ,
गो बासगांव गोल चक्कर पे गैरेज है।
अच्छा ठीक है।
हाँ, अनिल auto garage.
तो तुम्हारे को कितने साल हो गए इधर?
मेरे को चौदह पंद्रह चौदह साल हो गए।
इधर ही?
नहीं, उधर महाराष्ट्र में, ये विरार में, विरार इधर तो तीन साल हुए।
हम्म ਠੀਕ ਹੈ। ਇਹ ਬੰਦਾ ਬਾਈ ਵਧੀਆ ਹੈ ਵੀ, ਰੇਟ ਜਾਇਜ਼ ਹੈ, ਜੈਨੂਅਨ। ਜਦ ਵੀ ਆਓ ਉਰੇ, ਜਿਹੜਾ ਉਹ ਟਾਇਰਾਂ ਵਾਲਾ, ਉਹ ਟਾਇਰਾਂ ਵਾਲੇ ਦੇ ਸਾਹਮਣੇ ਇਹਦੀ ਦੁਕਾਨ ਆ।
जालना। जे के बैटरी।
ਚਲੋ, ਜੇ ਕੇ ਬੈਟਰੀ,
Kakde park, Kakde park.
हाँ।
ਕਾਕੜੇ ਹੋਟਲ ਦੀ ਪਾਰਕਿੰਗ ਦੇ ਵਿੱਚ। ਚਲੋ ਹਾਂਜੀ ਸੱਜਣੋ, ਟਾਈਮ ਹੋ ਗਿਆ ਅੱਠ ਵੱਜ ਕੇ ਛਿਆਲੀ ਮਿੰਟ ਤੇ ਆਪਾਂ ਆਗੇ ਇਸ ਟਾਈਮ ਔਰੰਗਾਬਾਦ ਵਾਲੇ ਰੋਡ ਤੇ, ਤੇ ਨਾਲ ਸਾਡੇ ਤੁਸੀਂ ਦੇਖ ਸਕਦੇ ਆ ਬੰਦਾ ਨਹਾ ਧੋ ਕੇ ਫਰੈਸ਼ ਫਰੈਸ਼ ਫੀਲ ਹੋ ਰਿਹਾ, ਪੂਰਾ ਫਰੈਸ਼ ਤੈ ਤੋਂ ਆ ਦੰਦਾ ਚੋਬਰ ਮੁੱਛ ਨੂੰ ਕਿਹੜੇ ਬੈਠਾ
ਦਲਿੱਦਰ ਤਾਰਤਾ, ਦਲਿੱਦਰ ਤਾਰਤਾ।
ਓਏ ਹੈਂ, ਦਲਿੱਦਰ ਤਾਰਤਾ ਵੀਰ ਜੀ, ਦਲਿੱਦਰ। ਆ ਇੱਧਰ ਵੀ ਦੇਖੋ, ਪੰਜਾਬ ਵਾਲੀ ਟੀ-ਸ਼ਰਟ ਪਾ ਲਈ ਵੀਰ ਜੀ, ਪੰਜਾਬ ਵਾਲੀ। ਠੀਕ ਆ, ਤੇ ਆਪਾਂ ਨੇ ਲਾਈਟ ਲੂਟ ਬਾਲੀ ਵੀ ਨਹੀਂ ਅੰਦਰ ਕੋਈ, ਕਿਉਂਕਿ ਆਪਾਂ ਨੂੰ ਹਨੇਰਾ ਹਨੇਰਾ ਪਸੰਦ ਹੈ ਜ਼ਿੰਦਗੀ 'ਚ। ਜ਼ਿੰਦਗੀ 'ਚ ਹਨੇਰਾ ਨਹੀਂ ਹੋਣਾ ਚਾਹੀਦਾ, ਉਜਾਲਾ ਹੋਣਾ ਚਾਹੀਦਾ ਵੀਰ ਜੀ। ਅਸੀਂ ਜੋ ਮਰਜ਼ੀ ਬੋਲੀ ਜਾਂਦੇ ਆ, ਅੱਜ ਸਾਨੂੰ ਕੋਈ ਉਹ ਨਹੀਂ ਹੈਗਾ। ਕਿਉਂ ਬਾਈ, ਹੈ ਕੋਈ ਰੋਕ ਟੋਕ? ਤੇ ਗੱਲਬਾਤ ਆਪਾਂ ਨੇ ਕਰਨੀ ਹੈ ਇੱਕ, ਕਰੇ ਦਈਏ ਨੰਨੇ ਵਲੌਗ 'ਚ, ਹਨਾ। ਇੱਧਰ ਨੂੰ ਆ ਜਾ ਮੇਰੇ ਕੋਲ ਨੂੰ,
ਆ ਟ੍ਰੈਫਿਕ ਲੰਘਾ ਲਾ ਪਹਿਲਾਂ,
ਟਰੈਕ ਤਾਂ ਲੰਗੀ ਵੀ ਹੈ। ਆਹ ਉਰੇ ਲਾ ਦੇਣਾ ਮੈਂ ਫੋਨ, ਆ ਜਾ। ਅਗੋ ਅੱਗੇ ਜਾ ਕੇ ਹੀ ਕਰੀਏ,
ਤਿੰਨ ਚ ਬੋਲ ਦਾਂਗੇ। ਨਹੀਂ
ਦਿਨ ਚ ਦਿਨ ਚ ਕਰ ਲਾਂਗੇ। ਚਲੋ ਤੁਹਾਨੂੰ ਤਾਂ ਹੁਣੇ ਸੁਣਨ ਨੂੰ ਮਿਲ ਜਾਣੀ ਹੈ ਕਿ ਨਹੀਂ? ਵਲੌਗ ਏਡਾ ਹੀ ਲੰਬਾ ਕਰ ਦੇਣਾ ਆਪਾਂ ਨੇ। ਚਲੋ ਗੱਲਬਾਤ ਬਹੁਤ ਜ਼ਰੂਰੀ ਹੈ, ਇਹ ਹੈ ਤਾਂ ਦੋ ਤਿੰਨ ਗੱਲਾਂ ਕਰਨੀਆਂ ਆਪਾਂ ਨੇ, ਠੀਕ ਆ, ਪਰ ਹੈ ਮੁੱਦੇ ਦੀਆਂ ਗੱਲਾਂ ਸਾਰੀਆਂ ਕਿ ਨਹੀਂ ਬਾਈ? ਮੁੱਦਾ ਮੁੱਦੇ ਤੁਹਾਨੂੰ ਦੱਸ ਦਿੰਨੇ ਆ। ਇੱਕ ਤਾਂ ਹੈਗਾ ਮੁੱਦਾ
ਚੌਕੀਦਾਰ
ਚੌਂਕੀਦਾਰ ਵਾਲਾ, ਠੀਕ ਆ, ਤੇ ਇੱਕ ਮੁੱਦਾ ਹੈਗਾ ਸਾਡਾ ਪੈਸਿਆਂ ਵਾਲਾ, ਉਹ ਵੀ ਦੱਸਾਂਗੇ। ਇਹ ਉਹ ਕਿਆ ਕਹਿੰਦੇ ਆ ਅੰਗਰੇਜ਼ੀ ਚ, ਵੇਟ ਐਂਡ ਵਾਚ।
ਬਾਜ
ਬਾ ਉੱਥੇ ਜਾ ਕੇ ਬਸ ਥੋੜੀ ਜੀ ਫਿਰ ਕਰਦੇ ਆ ਗੱਲਬਾਤ, ਹਨਾ। ਲਓ ਗਾਇਸ ਵੀਰੇ, ਸਾਰਾ ਔਰੰਗਾਬਾਦ ਸ਼ਹਿਰ ਦਿਖਦਾ ਇੱਥੋਂ।
ਆ ਗਏ ਆ,
ਆ ਗਏ ਆ।
ਆ ਗਏ ਆ, ਆ ਗਏ ਆ। ਖਾਲਸਾ ਪੰਜਾਬੀ ਢਾਬੇ ਤੇ ਪਹੁੰਚ ਗਏ ਆ।
ਹਾਂ, ਇੱਥੇ ਕਰਦੇ ਹੁਣ ਮਾਰਾਈਆਂ।
ਇਹਦੇ ਮਾਨਾਈਆਂ ਕਰਾਂਗੇ,
ਹੂੰ
ਕਿਸੇ ਕੇ ਪੱਪਾ ਸੇ ਨਹੀਂ ਡਰਾਂਗੇ, ਆਪਣੇ ਪੱਪਾ ਸੇ ਤਾਂ ਡਰਾਂਗੇ।
ਹੂੰ
ਉਹ ਡਰਾ ਦਿੱਤਾ ਆਇਆ ਮੈਂ। ਮੈਂ ਕਿਹਾ ਟ- ਮਿੰਟੂ ਗੱਡੀ ਉਧਰ ਕਿੱਧਰ ਲੈ ਗਿਆ, ਉਹ ਉੱਪਰ ਤੇ ਦੇਖੀ ਐ ਲੱਗ ਲੱਗ ਰਹੀ ਦੀ। ਤੇ ਬਾਈ ਅਸੀਂ ਗੱਲ ਕਰਨੀ ਸੀਗੀ ਸਵੇਰੇ
ਉਹ ਮਾਲ ਮਵਾਤ ਮਵਾਤ ਚ ਵੀ ਖੇਤੀ ਹੁੰਦੀ ਹੈ ਰੋਡਿਆਂ ਦੀ, ਹਨਾ?
ਹੈਂ
ਹੂੰ ਮਵਾਤ ਚ
ਬਾਈ, ਕਹੇ ਜਿਹੀਆਂ ਕਹੇ ਜਿਹੀਆਂ ਗੱਲਾਂ ਕਰ ਰਿਹਾ, ਦੇਖ ਲਓ। ਐ ਦੱਸਿਓ ਮਾੜਾ ਜਿਹਾ, ਮਵਾਤ ਚ ਹੁੰਦੀ ਹੈ ਖੇਤੀ?
ਤੋ ਤੋਤੇ ਪੈਨੇ ਆ ਹੁਣ ਉੱਥੇ।
ਹੈਂ, ਪੈ ਗਏ ਤੋਤੇ ਨੀਮ ਚ ਤਾਂ ਯਾਰ ਬਾਈ ਬਹੁਤ ਮੌਨ ਵਰਤ ਰੱਖਣੇ ਵਾਲੀ ਉਹ ਗੱਲ ਹੋ ਗਈ ਉੱਥੇ ਤਾਂ ਹਨਾ।
ਹੂੰ
ਜਿਹੜੇ ਗੜੇ ਪਏ ਆ, ਜਾਲੀ ਚੜਾ ਲਾ ਉੱਧਰ ਤੇ ਮੱਛਰ ਆਪਾਂ ਨੂੰ ਤੰਗ ਕਰੂਗਾ।
ਉਰੇ ਨੀ ਮੱਛਰ ਹੈਗਾ,
ਲੈ ਲੈ,
ਬਹੁਤ ਔਖਾ ਹੋ ਗਿਆ।
ਬਹੁਤ ਔਖਾ ਹੋ ਗਿਆ ਕੰਮ ਨੀਮ ਚ ਵਾਲਾ ਤਾਂ ਯਾਰ। ਇੱਧਰ ਦੱਸ ਕਿਆ ਲੋੜ ਤੀ ਰੱਬ ਨੂੰ ਬਰਫ਼ ਪਾਣੇ ਦੀ, ਹੈਂ? ਇਹ ਸ਼ਿਮਲੇ ਇੰਨੀ ਬਰਫ਼ ਪਾਉਂਦਾ, ਅਸੀਂ ਕਦੇ ਕਿਹਾ ਵੀ ਤੂੰ ਇੱਥੇ ਬਰਫ਼ ਕਾਹਦੇ ਪਾ ਰਿਹਾ?
ਉਧਰੇ ਪਾ ਦਿੰਦਾ, ਪੰਜਾਬ 'ਚ ਠੰਡ ਹੈਗੀ ਦੀ, ਇੱਥੇ ਹੀ ਪਾ ਦਿੰਦਾ ਹੁਣ ਮਾੜੀ ਮੋਟੀ ਹੋਰ।
ਰੱਬਾ ਇੰਨਾ ਕਹਿਰ ਨਾ ਗੁਜ਼ਾਰਿਆ ਕਰ, ਨੀਮ ਚ ਖਾਸ ਕਰ ਧਿਆਨ ਜ਼ਿਆਦਾ ਰੱਖਿਆ ਕਰ,
ਜਾਵਰੇ ਤੇ ਚਤੌੜ ਦਾ
ਜਾਵਰੇ ਤੇ ਚਤੌੜ ਤੱਕ, ਠੀਕ ਹੈ। ਉੱਧਰ ਯਾਰ ਵੀ ਗਰੀਬ ਕਿਸਾਨ ਆ ਵਿਚਾਰੇ, ਉਹਨਾਂ ਵਿਚਾਰਿਆਂ ਕੋਲ ਹੋਰ ਕਿਆ ਹੁੰਦਾ, ਲੈ ਦੋਗੇ ਆਹੀ ਤਾਂ ਇੱਕ ਫਸਲ ਹੁੰਦੀ।
ਬਹੁਤ ਔਖਾ। ਨਾ ਦਾਲਾਂ ਦੂਲਾਂ ਵੀ ਖਤਮ ਗਈਆਂ,
ਕੱਲੇ ਇਹ ਨਹੀਂ ਵੀ ਉਹ ਦਾਲਾਂ ਦੂਲਾਂ ਵੀ ਹੋ ਗਈਆਂ।
ਮਸਰੀ ਮੁਸਰੀ ਸਾਰੀ ਖਤਮ ਗਈ,
ਹੁਣ ਗੱਲ ਕਰਦੇ ਹਾਂ ਆਪਾਂ, ਲਸਣ ਵੀ ਗਿਆ, ਸਭ ਕੁਝ ਗਿਆ।
ਲਸਣ ਲਸਣ ਵੀ ਗਿਆ।
ਹੁਣ ਗੱਲ ਕਰਦੇ ਹਾਂ, ਇਹ ਤੁਸੀਂ ਐਂ ਦੱਸਣਾ ਕਮੈਂਟਾਂ 'ਚ ਵੀ ਇਹ ਗੱਲ ਸਾਡੀ ਠੀਕ ਆ ਜਾਂ ਗਲਤ ਹੈ। ਮੰਨ ਲਓ ਆਪਾਂ ਹੋਟਲ ਤੇ ਰੋਟੀ ਖਾਂਦੇ ਆ, ਸਾਡਾ ਬਿੱਲ ਬਣਦਾ ਨਾਰਮਲੀ ਦੋ ਗੱਡੀਆਂ ਦਾ ਮਤਲਬ ਤਿੰਨ ਸੌ, ਸਾਢੇ ਤਿੰਨ ਸੌ, ਮਤਲਬ ਪੰਜ ਸੌ ਰੁਪਈਏ ਬਿੱਲ ਬਣ ਜਾਂਦਾ ਹਨਾ।
ਪੰਜ ਚਾਰ ਸੌ।
ਚੱਲ ਪੈਗ ਪੁੱਗ ਵਾਲੇ ਵੀ ਹੈਗੇ ਬੰਦੇ ਵਿੱਚ, ਕਿਸੇ ਵੀ ਗੱਡੀ ਦਾ ਲਾ ਲਓ ਵੀ ਇੰਨਾ ਕੁ ਬਿੱਲ ਜਾਇਜ਼ ਉਹ ਬਣਦਾ ਹੀ ਬਣਦਾ ਹਨਾ।
ਹੁਣ ਆ ਆ ਆ ਫਿਰਦਾ।
ਹੁਣ ਆਹ ਬੰਦਾ ਫਿਰਦਾ ਹਨਾ, ਪੰਜ ਸੌ ਰੁਪਈਆ ਰੋਟੀ ਦਾ ਦੇ ਕੇ ਹਨਾ, ਤੇ ਵੀਹ ਰੁਪਈਏ ਚੌਕੀਦਾਰੀ ਦੇ ਉਹ ਕਰਨੇ ਜਾਇਜ਼ ਆ? ਤੁਸੀਂ ਦੱਸੋ।
सुबह छह बजे उठोगे
ਉਹ ਨਹੀਂ ਨਹੀਂ, ਅਸੀਂ ਆਪੇ ਉੱਠ ਖੜਨਾ।
उठेंगे तो अपनी मर्जी से, हम अपनी मर्जी से उठेंगे, ठीक है।
तो, तो फिर
हाँ,
ਤੈਨੂੰ ਤਾਂ ਹੀ ਤਾਂ ਕਹਿਣਾ ਵੀ ਸਾਨੂੰ ਤਾਂ ਉੱਧਰੇ ਲਵਾ ਦੇ ਪਰੇ।
तभी तो बोला था उधर लगा दे, आराम से उठेंगे।
इधर भी कोई दिक्कत नहीं है।
ਬਸ ਠੀਕ, ਹੁਣ ਛੇੜ ਨਾ ਲਈ
ठीक है, बस ठाल ही ना। हाँ
आप कभी भी निकलो यहाँ से, दस बजे सुबह, ग्यारह बजे,
ਭਰਿੰਡਾ ਦਾ ਖੱਖਰ ਹੈ
हाँ,
कोई दिक्कत नहीं।
ਨਾ। ਗਿਆਰਾਂ ਤਾਂ ਨਹੀਂ ਵਜਾਉਂਦੇ, ਚੱਲ।
तो आजू पार्किंग दे के सो जाएंगे, नहीं तो सुबह सुबह दरवाजा खटखटाऊंगा, तुम बोलेंगे नींद खराब कर दी।
बाप तो सो जाएंगे। हाँ, सुबह क्यों दरवाजा खटखटाना?
पार्किंग के लिए मैं चला जाता है ना।
पार्किंग अब वही तो बात चल रही थी, चलो दे देते हैं अभी, पर वो करके बात करके देंगे।
ਜਦ ਹੋਟਲ ਵਾਲੇ ਕੋਲ, ਜਦ ਹੋਟਲ ਤੇ ਗੱਡੀ ਖੜ ਗਈ, ਰੋਟੀ ਖਾ ਰਹੀ ਏ, ਇਹ ਫਿਰ ਜ਼ਿੰਮੇਵਾਰੀ ਤਾਂ ਹੋਟਲ ਵਾਲੇ ਦੀ ਚੱਕਣੀ ਚਾਹੀਦੀ ਏ।
ਹਾਂ, ਵੀ ਜ਼ਿੰਮੇਵਾਰੀ ਤਾਂ ਦੇਖ ਉਹਦੀ ਬਣਦੀ ਹੈ ਵੀ ਤੁਹਾਡੇ ਕੋਲ ਗੱਡੀ ਰੋਟੀ ਖਾ ਰਹੀ ਹੈ।
ਹੁਣ ਪੈਸੇ ਮੰਗਦਾ ਚੌਂਕੀਦਾਰ, ਰੱਬ ਨਾ ਕਰੇ ਇੱਥੇ ਕਿਸੇ ਦਾ ਹੋ ਜੇ, ਕਿਸੇ ਦੀ ਟੈਂਕੀ ਚੋਰੀ ਡੀਜ਼ਲ ਦੀ, ਭਰ ਦੂਗਾ ਇਹ?
ਹਾਂ, ਵੀਹ ਰੁਪਏ ਚ ਕਿੱਥੇ ਭਰ ਦੂਗਾ ਇਹ? ਵੀਹ ਵੀਹ ਰੁਪਏ ਇਕੱਠੇ ਕਰਕੇ ਵਿਚਾਰਾ।
ਇਹਦੇ ਨਾਲ ਗਰੀਬ ਮਾਰ ਹੋ ਜਾਣੀ ਉਲਟੀ। ਅਰ ਕਿਹੜੇ ਚੋਰ ਦੇ ਡੰਡਾ ਮਾਰ ਦੂਗਾ?
ਹਾਂ,
ਨਾ ਫਿਰਦਾ।
ਦਿਖਾਇਆ ਜੇ ਦੇਖਾਂ ਚੌਕੀਦਾਰ, ਦਿਖਾਵਾਂ ਤੁਹਾਨੂੰ ਕਿੰਨੇ ਪੈਸੇ ਆ?
दोनों को साठ रुपए दे दो, एक गाड़ी का तीस,
ਨਾ, ਦੋਨਾਂ ਦਾ ਸੱਠ ਰੁਪਏ।
क्योंकि सुबह नहीं जगाऊंगा। सुबह अपने आप उठो, आराम से उठो, नहीं तो सुबह नींद खराब कर दूंगा, आप बोलेंगे हमारी नींद खराब कर दी।
ਦੱਸ ਕਿਹਨੂੰ ਮਾਰੂਗਾ?
ਇਹਦੇ ਹੱਥ 'ਚ ਤਾਂ ਡੰਡਾ ਵੀ ਨਹੀਂ ਹੈ, ਮਾਰੂਗਾ क्या?
ਉਹੀ ਮੈਂ ਕਹਿਣਾ, ਕਿਆ ਕਰੂਗਾ ਦੱਸ ਇਹ?
चल रही बात सुबह की चल रही ना।
हाँ? ना ना, वो तो हम आपस में बात कर रहे हैं।
अच्छा अच्छा,
हाँ,
ਕਿਆ ਕਰੂਗਾ ਦੱਸ ਇਹ? ਮਾਰ ਲਾ ਠੱਗੀਆਂ, ਕਰ ਲਾ ਜਿੰਨੀਆਂ ਮਾਰਨੀਆਂ ਠੱਗੀਆਂ ਮਾਰ ਲਾ।
ਕਰ ਲਾ ਠੱਗੀਆਂ, ਮਾਰ ਲਾ, ਕਰ ਲਾ ਚੋਰੀਆਂ ਠੱਗੀਆਂ, ਕਿੰਨਾ ਚਿਰ ਖਾ ਲੂੰਗਾ, ਕਿੰਨਾ ਚਿਰ?
ਹੈਂ। ਫਿਰ ਮੁੜ ਕੇ ਝੱਗਾ ਚੱਕ ਦਿੰਦੇ ਹੋਟਲ ਵਾਲੇ ਵੀ।
ਹਾਂ, ਲਓ ਜੀ, ठीक है।
जब उठना है तब उठो, चले।
हाँ, उठाना नहीं है उनको।
नहीं नहीं, अभी गाड़ी के पास भी नहीं आऊंगा
ਹਾਂ,
गाड़ी के पास, गाड़ी के पास तो आई।
पैसे के लिए।
हाँ,
ਇਹ ਹੋਟਲ ਵਾਲੇ ਨੂੰ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ।
ਹਾਂ।
ਜੇ ਵੀਹ ਰੁਪਏ ਨਾਲ ਚੋਰੀ ਰੁਕਣ ਲੱਗ ਗਈ ਤਾਂ ਫੇਰ ਅਸੀਂ ਕੋਈ ਗੱਲ ਨਹੀਂ, ਫੇਰ ਅਸੀਂ ਭਾਈ ਜੇ ਵੀਹ ਰੁਪਏ ਨਾਲ ਰੁਕਦੀ ਹੈ ਚੋਰੀ, ਫਿਰ ਅਸੀਂ ਦੇ ਦਿੰਦੇ ਹਾਂ, ਇਹ ਕੋਈ ਗੱਲ ਨਹੀਂ ਹੈਗੀ।
ਬਸ ਹਾਂ
ਪਰ ਇਹ ਕੰਮ ਐ ਨਹੀਂ ਚੱਲਦੇ ਹੈਗੇ ਇਹਦਾ ਯਾਰ।
ਯਾਰ ਬਾਈ, ਮੈਂ ਐ ਦੇਖੇ ਹੋਟਲ ਵਾਲੇ ਕਹਿੰਦੇ ਬਈ ਯਾਰ ਮੈਂ ਗਰੀਬ ਬੰਦਾ, ਮੈਂ ਕਿੱਥੇ ਦੇ ਦੇਵਾਂ, ਬਾਅਦ ਚ ਜਦ ਆ ਕੰਮ ਹੋ ਜਾਂਦਾ ਨਾ।
ਉਹੀ ਆ ਗੱਲ, ਉਹੀ ਮੈਂ ਕਹਿੰਦਾ ਵੀ ਵੀਹ ਰੁਪਏ ਨਾਲ ਚੋਰੀ ਰੁਕ ਜੂਗੀ? ਨਹੀਂ ਰੁਕਦੀ ਹੈਗੀ।
ਮੈਂ ਤੁਹਾਨੂੰ ਬਾਈ ਆਪਣੀ ਦੱਸ ਦੱਸ- ਦੱਸਾਂ ਸਟੋਰੀ ਫਿਰ ਹੁਣ ਬੰਦਿਆਂ ਨੂੰ ਇਹਦੇ ਜੀ।
ਆ ਉਹ ਤਾਂ ਚੱਲ ਤੈਂ ਪਹਿਲਾਂ ਦੱਸੀ ਵੀ ਆ,
ਤਾਂ ਤੈਨੂੰ ਤਾਂ ਦੱਸੀ ਵੀ ਐ, ਇਹਨਾਂ ਨੂੰ ਨਹੀਂ ਦੱਸੀ, ਟਾਈਮ ਲੱਗ ਜਾਣਾ, ਫੇਰ ਦੱਸ ਦੂੰਗਾ।
ਹੁਣ ਟਾਈਮ ਲੱਗ ਜਾਣਾ, ਹੁਣ ਫੇਰ ਕੱਲ ਦੱਸਦੀ।
ਚੱਲ ਬਾਕੀ ਐ ਆ, ਇੱਕ ਗੱਲ ਤਾਂ ਆਹ ਹੋ ਗਈ, ਦੋ ਦੂਈ ਗੱਲ ਫਿਰ ਹੁਣ ਆ ਵੀਡੀਓ ਲੰਬੀ ਹੋ ਜਾਣੀ।
ਹਾਂ ਦੇਖ, ਉਹ ਸਮਰਿੱਧੀ ਐਕਸਪ੍ਰੈਸ ਹੈ,
ਉਹ ਕ- ਹਾਂ
ਅਗਲੇ ਕਹਿੰਦੇ ਵੀ ਸਾਡੇ ਪੰਪ ਦੇ ਅੰਦਰ ਲਾਓ ਗੱਡੀ, ਵੀ ਰੋਡ ਜਿੱਥੇ ਵੜਦੇ ਨਿਕਲਦੇ ਆ ਉੱਥੇ ਵੀ ਨਾ ਲਾਓ, ਵੀ ਪੰਪ ਦੇ ਅੰਦਰ ਲਾਓ ਭਾਈ, ਅਸੀਂ ਸਾਡੀ ਫੁੱਲ ਜ਼ਿੰਮੇਵਾਰੀ ਹੈ।
ਹਾਂ ਹਾਂ। ਹਾਂ
ਕਹਿੰਦੇ ਆ ਨਾ ਉਹ ਵੀ ਸਾਡੀ ਫੁੱਲ ਜ਼ਿੰਮੇਵਾਰੀ ਹੈ, ਤੁਹਾਨੂੰ ਕੋਈ ਉੱਨੀ ਇੱਕੀ ਗੱਲ ਹੋ ਜੇ,
ਹਾਂ ਹਾਂ, ਉਹ ਕਹਿੰਦੇ ਆ ਸਾਡੀ ਫੁੱਲ ਜ਼ਿੰਮੇਵਾਰੀ ਹੈ। ਹਾਂ
ਪਰ ਬਣਦੀ ਸਾਡੀ ਉੱਥੇ ਵੀ ਨਹੀਂ ਪਾਰਕਿੰਗ, ਕਿਉਂਕਿ ਅਸੀਂ ਚਾਰ ਹਜ਼ਾਰ ਉੱਥੇ ਟੋਲ ਕਟਾਉਨੇ ਆ, ਉਹ ਫ੍ਰੀ ਹੈ, ਉਹ ਵੀ ਫ੍ਰੀ ਹੈ।
ਹਾਂ, ਟੋਲ ਘਟਾਨੇ। ਹਾਂ, ਚਲੋ ਤਾਂ ਉਹ ਕਰ ਦਿੰਨੇ ਆ ਵੀ ਅਸੀਂ ਚੱਲ ਭਾਈ ਬੰਦੀ ਚ।
ਜਾਣੀ ਇਹ ਪੈਟਰੋਲ ਪੰਪ ਕਾ ਜਦ ਪੈਟਰੋਲ ਪੰਪ ਬਣਾਉਂਦੇ ਆ, ਨਕਸ਼ਾ ਪਾਸ ਹੁੰਦਾ, ਉਹਦੇ ਵਿੱਚ ਸਾਰਾ, ਹਾਂ ਸਾਰਾ ਦਿਖਾਉਂਦੇ ਵੀ ਆਹ ਸਾਡੇ ਕੋਲ ਪਾਰਕਿੰਗ ਆ, ਲੈਟਰਿਨ ਬਾਥਰੂਮ ਇਹ ਵੋ।
ਹੂੰ ਇਹਨਾਂ ਦਾ ਪਾਸ ਹੀ ਤਾਂ ਹੀ ਆਉਂਦਾ। ਹਾਂ
ਉੱਥੇ ਆਪਾਂ ਜਿਹੜਾ ਟੈਕਸ ਦਿੰਦੇ ਆ ਨਾ, ਮੰਨ ਲੈ ਜਿੰਦਾ ਲਾ ਕੇ ਬਾਥਰੂਮ ਦਾ ਰੱਖ ਦਿੰਦੇ ਆ ਚਾਬੀ ਆਪਣੇ ਕੋਲ, ਜਿਵੇਂ ਬੰਗਾਲ 'ਚ ਤੂੰ ਕਹਿ ਸਕਦਾ ਵੀ ਲੈ ਚਾਬੀ ਦੇ ਖੋਲ ਆ ਬਾਥਰੂਮ, ਇੰਨੀ ਅਥਾਰਟੀ ਹੈਗੀ ਹੈ ਕਾਨੂੰਨੀ ਤੌਰ ਤੇ।
ਹਾਂ ਹਾਂ, ਰੱਖ ਨਹੀਂ ਸਕਦੇ। ਹਾਂ ਹਾਂ
ਫਿਰ ਉਹਨਾਂ ਦੇ ਦੇਖ ਲਾ ਉੱਥੇ ਜਿਹੜੇ ਉੱਥੇ ਬੈਠੇ ਆ ਠੇਕੇਦਾਰ ਜੇ ਮੈਨੇਜਰ ਜਾਂ ਹੁੰਦਾ ਏ, ਉਹਨੇ ਆਹ ਲੈਦਾ ਉਹਨਾਂ ਨੂੰ ਕਿਹਾ ਵਾ ਪੰਪ ਵਾਲੇ ਵੀ ਤੁਸੀਂ ਪੰਜਾਹ ਰੁਪਏ ਲੈਣੇ ਆ ਗੱਡੀ ਵਾਲੇ ਦੇ ਇੱਥੇ ਗੱਡੀ ਖੜੀ ਕਰਨ ਦੇ।
ਹਾਂ ਹਾਂ ਹਾਂ
ਹੈਂ, ਪਤਾ ਉਹਨਾਂ ਨੂੰ ਰਾਤ ਨੂੰ ਕੋਈ ਪੰਪ ਚੱਲਦਾ ਨਹੀਂ, ਕਿਸੇ ਨੇ ਤੇਲ ਤਾਂ ਪਾਉਣਾ ਨਹੀਂ ਰਾਤ ਨੂੰ, ਵੀ ਸਾਲਾ ਇੱਧਰੋਂ ਗੱਡੀ ਖੜ ਜਾਂਦੀ ਨੌ ਦਸ ਵਜੇ, ਹੁਣ ਕੀ ਕਰਨਾ ਵੀ ਇੱਧਰੋਂ ਉਹ ਕਰ ਲਓ।
ਹਾਂ ਹਾਂ, ਗੱਡੀ ਉਹ ਖੜ ਜਾਂਦੀ, ਤੇਲ ਉਹ ਕਿਆ ਕਰੂਗਾ। ਹਾਂ, ਬਾਕੀ ਬਈ ਦੇਖ ਉਹ ਉਹਦੇ ਪਰ ਹਨਾ।
ਹੈਂ, ਇਹਨਾਂ ਦੀ ਭੈਣ ਨੂੰ ਮਾਰਾਂ, ਮੁੜ ਕੇ ਗੱਡੀਆਂ ਵਾਲੇ ਫੇਰ ਮਾੜੇ।
ਹਾਂ, ਬਹੁਤ ਹਰੇ ਹਰੇਕ ਬੰਦਾ ਯਾਰ ਅੱਜ ਦੀ ਡੇਟ 'ਚ, ਮੈਂ ਤਾਂ ਇਹ ਗੱਲ ਕਹੂੰਗਾ ਵੀ ਹਰੇਕ ਬੰਦਾ ਅੱਜ ਦੀ ਡੇਟ 'ਚ ਗੱਡੀ ਵਾਲੇ ਨੂੰ ਲੁੱਟਦਾ। ਉਹਨੂੰ ਐ ਵੀ ਪਤਾ ਨਹੀਂ ਇਹਨਾਂ ਨੂੰ ਤਾਂ ਕਿੰਨੇ ਕੁ ਪੈਸੇ ਬਚਦੇ ਵੀ ਕਿੰਨੇ ਨਹੀਂ। ਹੈਂ, ਇੱਕ ਵਾਰੀ ਨਾ ਬੰਦੇ ਨੇ, ਪੁਲਿਸ ਵਾਲੇ ਨੇ ਕਹਿੰਦਾ ਮੈਂ ਉਹਨੂੰ ਪੰਜਾਹ ਰੁਪਈਏ ਦੇਵਾਂ, ਹੈਂ, ਕਹਿੰਦਾ ਲੈ ਐਡਾ ਬੜਾ ਜਹਾਜ਼ ਕਹਿੰਦਾ ਲਈ ਫਿਰਦਾ, ਰੁਪਈਏ ਪੰਜਾਹ।
ਇਹਦੀ ਭੈਣ ਚੋਦ ਦੀ ਲੁੱਟ ਖੋਹ ਹੈ। ਹੂੰ
ਮੈਂ ਕਿਹਾ ਐਂ ਕਰ, ਜਹਾਜ਼ ਦੀ ਵਰ ਆਹ ਤੂੰ ਫੜ ਚਾਬੀ, ਵਰਦੀ ਮੈਂ ਕਿਹਾ ਪਵਾ ਮੇਰੇ, ਮੈਂ ਕਿਹਾ ਭੈਣ ਚੋਦ ਹੋਵੇ ਜਿਹੜਾ ਅਹ, ਤੇਰੇ ਤੋਂ ਪੈਸੇ ਮੰਗ ਲਵੇ।
ਹਾਂ ਹਾਂ ਹਾਂ,
ਬੱਦੀ ਦੀ ਗੱਲ ਆ ਇਹ।
ਨਾ ਠੀਕ ਆ ਫਿਰ।
ਹੈਂ, ਮੈਂ ਕਿਹਾ ਤੁਹਾਡਾ ਸੱਠ ਸੱਤਰ ਹਜ਼ਾਰ ਰੁਪਏ ਤਨਖਾਹ ਤੁਹਾਡੀ, ਮੈਂ ਕਿਹਾ ਤੁਹਾਡਾ ਉਹਦੇ 'ਚ ਨਹੀਂ ਢਿੱਡ ਭਰਦਾ, ਮੈਂ ਕਿਹਾ ਪੰਜ ਸੌ ਰੁਪਏ ਮੰਗਦਾ ਉਹਦਾ।
ਅੱਛਾ, ਇੱਕ ਤਾਂ ਗੱਲ ਨੋਟ ਕਰੀ ਆ, ਆਪਣੇ ਚੇਤੇ ਦਾ ਹੋਟਲ ਹੈ ਬਰੇਲੀ, ਕਦੇ ਕਿਹਾ ਬਿੰਦਰ ਨੇ ਅੱਜ ਤੱਕ ਉੱਥੇ, ਕਦੇ ਕਿਹਾ ਕਿਸੇ ਚੌਕੀਦਾਰ ਨੇ ਵੀ ਵੀਹ ਰੁਪਈਏ ਦੇ ਕਿਸੇ ਨੂੰ ਵੀ, ਸਾਨੂੰ ਨੀ ਇਕੱਲਿਆਂ ਨੂੰ ਵੀ ਸਾਡੇ ਚੱਲ ਪਿੰਡ ਦਾ ਸਾਨੂੰ ਆਪਣਾ ਉਹ ਹੈ, ਉਹ ਤਾਂ ਕਿਸੇ ਨੂੰ ਵੀ ਨਹੀਂ ਕਹਿੰਦਾ ਹੈਗਾ।
ਹਾਂ ਹਾਂ ਹਾਂ। ਨਾ ਉੱਥੇ ਕਿ ਹਾਂ ਹਾਂ ਨਾ ਉਹ ਤਾਂ ਚੱਲ ਹਾਂ, ਅਸੀਂ ਤਾਂ ਚੱਲ ਬਾਹਰ ਦੇ ਆ।
ਤੇਰੇ ਸਾਹਮਣੇ ਨਾਲੇ ਐਨ ਪ੍ਰੋਪਰ ਪਾਰਕਿੰਗ ਬਣਾਈ ਵੀ ਵੀ ਇੱਧਰ ਸੌਣੇ ਵਾਲੀਆਂ ਲੱਗਣ, ਇੱਧਰ ਦੂਈਆਂ ਲੱਗਣ, ਨਹਾਉਣ ਧੋਣ ਨੂੰ ਬਾਥਰੂਮ ਲੈਟਰਿੰਗਾਂ ਸਾਰੀਆਂ ਓਕੇ ਰਿਪੋਰਟ।
ਹਾਂ ਹਾਂ ਹਾਂ
ਉਹ ਬੰਦੇ ਨੇ ਕਿਸੇ ਤੇ ਅੱਜ ਤੱਕ ਪਾਰਕਿੰਗ ਨਹੀਂ ਲਈ। ਅਰ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਕਹਿੰਦਾ ਨਹੀਂ ਠੋਕਿਓ,
ਹਾਂ ਹਾਂ।
ਅਰ ਕੋਈ ਹੈ ਵੀ ਨਹੀਂ ਉਨੀ ਇੱਕੀ ਗੱਲ ਉੱਥੇ ਉਹਦੇ ਹੋਟਲ ਤੇ।
ਹੂੰ ਉੱਥੇ ਕੋਈ ਉਹ ਚੱਕਰ ਨਹੀਂ ਹੈ ਨਾ ਉੱਥੇ ਦਾ ਯਾਰ, ਸਾਫ ਸਫਾਈ ਵੀ।
ਇਹ ਤਾਂ ਦੁਕਾਨਦਾਰੀਆਂ ਬਣਾਈਆਂ ਵੀਆਂ ਚਾਰੇ ਪਾਸੇ ਨੂੰ, ਪਤਾ ਨਹੀਂ ਸਾਤੇ ਆ ਗੱਡੀਆਂ ਵਾਲਿਆਂ ਤੇ ਜਗ੍ਹਾ ਦਾ ਵੀ ਕਿਰਾਇਆ ਗੱਡੀਆਂ ਵਾਲੇ ਤੇ ਲੈ ਰਹੇ ਐ ਹੈ।
ਹਾਂ, ਹੁਣ ਉਹ ਨਹੀਂ ਦੇਖਿਆ ਅੱਸੀ ਰੁਪਏ ਪਾਰਕਿੰਗ।
ਹਾਂ, ਉਹ ਦੇਖ ਲੈ ਹੁਣ, ਚਾਹੇ ਮੰਨ ਲਾ ਹੁਣ ਇਹ ਸਾਲਾ ਪੰਜ ਸੱਤ ਹਜ਼ਾਰ ਨੂੰ ਬੰਦਾ ਰੱਖਿਆ ਹੋਇਆ ਨੇ, ਹੁਣ ਗੱਡੀ ਤਾਂ ਦਿਨ ਚ ਕਿੰਨੀ ਆਉਂਦੀ ਜਾਂਦੀ ਹੈ, ਇਹ ਸਮਝ ਲੈ ਯਾਰ ਕਿਰਾਇਆ ਹੀ ਕੱਢਦੇ ਆ, ਤੂੰ ਜੋ ਮਰਜ਼ੀ ਲਾ ਲੈ ਯਾਰ ਬਸ।
ਹਾਂ, ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ
ਹਾਂ, ਇਹ ਤਾਂ ਕਹਿੰਦੇ ਵੀ ਤੁਹਾਡੀਆਂ ਜੁੱਤੀਆਂ ਤੁਹਾਡੇ ਹੀ ਸਰ।
ਵੀਹ ਬਾਈ ਪੱਚੀ ਪੱਚੀ ਛੱਬੀ ਸਤਾਈ, ਸਤਾਈ ਗੱਡੀਆਂ ਨਾਲ ਖੜੀਆਂ ਉਰੇ ਐਟ the present. ਸਤਾਈ ਗੱਡੀਆਂ ਨੂੰ ਕਰ ਲਓ ਦੋ ਨਾਲ ਗੁਣਾ, ਮੰਨ ਲਾ ਸਤਾਈ ਦੂਣੀ ਦੂਣੀ ਚੌਦਾਂ।
ਉਹੀ ਚੱਲ ਯਾਰ ਹਜ਼ਾਰ ਬਾਰਾਂ ਸੌ ਰੁਪਈਆ ਤਾਂ ਚੱਲ ਬਣਦਾ ਹੀ ਹੋਣੀ ਆ, ਹੋ ਜਾਂਦਾ ਹੋਣਾ ਇਹਦਾ।
ਹਾਂ ਵੀ ਹਾਂ, ਇਸ ਟਾਈਮ ਖੜਿਆ ਹੈਂ।
ਹਾਂ, ਫਿਰ ਤੀਹ ਤੀਹ ਦਿਨਾਂ ਚ ਦੇਖ ਲੈ ਫਿਰ ਤੂੰ ਉਹੀ ਕਿਰਾਇਆ ਇਹਦਾ ਨਿਕਲ ਜਾਂਦਾ ਬਸ।
ਹਾਂ, ਇਹ ਬਈ ਜਿਹੜੇ ਸਾ ਮਤਲਬ ਸਾਡਾ ਕਹਿਣੇ ਦਾ ਮਤਲਬ ਆਹ ਏ, ਗੱਲ ਐ ਨਹੀਂ ਵੀ ਦਸ ਵੀਹ ਰੁਪਈਏ 'ਚ ਅਸੀਂ ਮਰਨ ਲੱਗੇ ਆ, ਉਹ ਨਹੀਂ।
ਜਦ ਬੰਦੇ ਨੇ ਪੰਜ ਸੱਤ ਸੌ ਦੀ ਤੁਹਾਡੇ ਕੋਲ ਰੋਟੀ ਪਾਣੀ ਉਹ ਖਾ ਲਿਆ
ਜਿਹੜੇ ਬੰਦੇ ਨੇ ਪੰਜ ਛੇ ਸੌ ਰੁਪਈਏ ਦਾ ਰੋਟੀ ਪਾਣੀ ਖਾ ਲਿਆ, ਉਹਦਾ ਇੰਨਾ ਕੁ ਤਾਂ ਵੀ ਤੁਹਾਡਾ ਫਰਜ਼ ਬਣਦਾ ਬਈ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਖੜੋ ਯਾਰ, ਰੋਟੀ ਖਾਈ ਆ, ਹਨਾ।
ਵੀ ਹਾਂ ਬਾਈ ਸਾਡੀ ਜ਼ਿੰਮੇਵਾਰੀ ਹੈ, ਖੜੋ ਕੋਈ ਗੱਲ ਨਹੀਂ, ਤੁਹਾਨੂੰ ਇੱਥੇ ਕੋਈ ਹੱਥ ਨਹੀਂ ਲਾਉਂਦਾ,
ਹਾਂ, ਨਹੀਂ ਬੰਦਾ ਰੋਟੀ ਖਾਂਦਾ ਤੁਹਾਡੇ ਹੋਟਲ ਤੇ, ਇੱਕਣਾ ਹੀ ਆ ਕੇ ਖੜ ਜਾਂਦਾ, ਫਿਰ ਪਾਰਕਿੰਗ ਲਓ, ਫਿਰ ਤਾਂ ਚਾਹੇ ਥੋੜਾ ਵੀਹ ਦੀ ਜਗ੍ਹਾ ਸੌ ਲਓ ਅਗਲੇ ਤੋਂ ਵੀ।
ਫਿਰ ਪਾਰਕਿੰਗ ਲੈ ਲਓ, ਫਿਰ ਬਣਦੀ ਹੈ, ਫਿਰ ਤਾਂ ਬਣਦੀ ਹੋਈ ਹੈ।
ਹਾਂ ਭਾਈ, ਹੁਣ ਕਈ ਕਿਆ ਕਰਦੇ, ਹੁਣ ਅੰਨੇ ਅੰਨੇ ਆ ਜਾਂ ਕਿਆ ਜਿਹੜੇ ਉਹ ਹਨਾ, ਉਹ ਕਿਆ ਕਰਦੇ ਆ, ਆਪਣਾ ਰੋਟੀ ਪਾਣੀ ਖਾ ਕੇ। ਉਹ ਤਾਂ ਚੱਲ ਮੈਂ ਦੇਖੇ ਹੀ ਨਹੀਂ ਖੜੇ ਹੋਟਲ ਪਰ ਅੰਨੇ ਅੱਜ ਤੱਕ ਹਨਾ। ਉਹ ਮੰਨ ਲਾ ਜੇ ਕਿਤੇ ਲਾਣੇ ਪੈ ਗਈ ਉਹਨਾਂ ਨੂੰ ਗੱਡੀ, ਉਹ ਲਾ ਪੰਪ ਤੇ ਹੀ ਲਾਉਂਦੇ ਆ ਉਹਦਾ।
ਪੰਪ ਪੰਪ ਤੇ ਹੀ ਲਾਉਂਦੇ ਉਹ
ਵੀ ਜਿਹੜਾ ਬੰਦਾ ਰੋਟੀ ਪਾਣੀ ਖਾ ਰਿਹਾ ਵੀ ਉਹਦੇ ਤੋਂ ਪਾਰਕਿੰਗ ਨਹੀਂ ਲੈਣੀ ਚਾਹੀਦੀ, ਆਪਾਂ ਤਾਂ ਇਹ ਗੱਲ ਕਹਿੰਦੇ ਆ। ਬਾਕੀ ਤੁਸੀਂ ਆਪਣਾ ਕਮੈਂਟ 'ਚ ਆਪਣੀ ਰਾਏ ਦੇ ਸਕਦੇ ਆ, ਹਨਾ। ਤੇ ਹੁਣ ਕਰਦੀ ਆਪਾਂ ਐਂਡ।
ਉਹੀ ਭੈਣ ਚੋ ਬੰਦਾ ਵਿਚਾਰਾ ਦੋ ਵਜੇ ਆ ਕੇ, ਤਿੰਨ ਵਜੇ ਆ ਕੇ ਸੁੱਤਾ ਹੁੰਦਾ, ਆ ਕੇ ਸਾਜਰੇ ਮਾਰ ਦੂ ਛੇ ਵਜੇ ਹੱਥ ਉੱਠ ਹੋਏ ਹੈ।
ਹਾਂ ਹਾਂ, ਕਿਉਂ ਉਹਨੇ ਜਾਣਾ ਹੁੰਦਾ ਆਪਣਾ, ਉਹਨੂੰ ਐ ਹੁੰਦਾ ਵੀ ਮੈਂ ਹਾਂ
ਹਾਂ, ਫੇ ਅਗਲਾ ਮੂਹਰੇ ਤੇ ਹੁਣ ਕੌੜਾ ਹੀ ਬੋਲੂਗਾ, ਬੋਲੂਗਾ ਤਾਂ ਕੌੜਾ ਹੀ ਮੂਹਰੇ ਤੇ ਭਾਈ ਅਗਲਾ। ਜਿਹਨੇ ਹੁਣ ਜਿਹਨੇ ਹੁਣ ਚਾਰ ਵਜੇ ਜਿਹਨੇ ਆ ਕੇ ਰੋਟੀ ਖਾ ਕੇ ਪੈਣਾ, ਉਹਨੂੰ ਛੇ ਵਜੇ ਮਾਰ ਦੇਣਾ ਹੱਥ, ਉਹ ਤਾਂ ਕੌੜ ਫਿਰ ਫਿਰ ਬੋਲੂ, ਫਿਰ ਕੌੜ ਤੋਂ ਨਿਕਲਦੇ ਉਹਦੇ ਮੂੰਹ ਚੋਂ।
ਹਾਂ ਯਾਰ ਉਦਣ ਆਪਾਂ ਉੱਥੇ ਹੋਟਲ ਪੰਪ ਤੇ ਗੱਡੀਆਂ ਲਾਈਆਂ ਜਦ, ਹਨਾ, ਮੈਂ ਉਹਨੂੰ ਉਹ ਚੌਂਕੀਦਾਰ ਨੂੰ ਕਹਿ ਕੇ ਪਿਆ,
ਆਹੋ, ਕਿਆ ਦੱਸ ਜਦੇ ਕਹਿੰਦੇ ਚੌਕੀਦਾਰੀ।
ਹਾਂ ਮੈਂ ਚੌਂਕੀਦਾਰ ਨੂੰ ਕਹਿ ਕੇ ਪਿਆ ਵੀ ਮੈਂ ਕਿਹਾ ਠਾਲੀ ਨਾ ਸਾਨੂੰ, ਸਾਲੇ ਨੇ ਫੇਰ ਠਾਲਤਾ।
ਮੈਂ ਕਿੰਨੀ ਵਾਰੀ ਅਸੀਂ ਆਲੂ ਭਰ ਕੇ ਆਏ, ਆਪਾਂ ਹੀ ਆਏ ਤੇ ਆਲੂ ਭਰ ਕੇ, ਉਹ ਉੱਥੇ ਲਾਈ ਤੀ ਦੋਰਾਹੇ ਗੱਡੀ
ਹਾਂ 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 ਆਹੋ ਆਹੋ ਹਾਂ, ਕਹਿੰਦਾ ਚੌਂਕੀਦਾਰ ਆ।
ਖੜੀ ਹੁੰਦੀ ਕਰੀ ਆਇਆ ਸਵੇਰੀਓ ਉਹ ਹੈ। ਮੈਂ ਕਿਹਾ ਤੂੰ ਪੰਜ ਵਜੇ ਕਿੱਥੇ ਤਾ, ਮੈਨੂੰ ਐਂ ਦੱਸ ਦੇ ਪੰਜ ਵਜੇ ਤੂੰ ਕਿੱਥੇ ਤਾ?
ਹਾਂ ਹਾਂ
ਤੂੰ ਆ ਗਿਆ ਲੈਣ ਚੌਕੀਦਾਰੀ, ਤੂੰ ਪੰਜ ਵਜੇ ਦੱਸ ਮੈਨੂੰ ਕਿੱਥੇ ਤਾ?
ਮੈਂ
ਤੈਨੂੰ ਪਤਾ ਮੈਂ ਕਿਹਾ ਕਿੰਨੀਆਂ ਗੱਡੀਆਂ ਖੜੀਆਂ ਤੇ ਪੰਜ ਵਜੇ?
ਹਾਂ ਕਹਿੰਦਾ
ਸਾਲਾ ਦੇਖੇ ਥੱਲੇ ਉੱਪਰ ਨੂੰ, ਕਹਿੰਦਾ ਤੁਸੀਂ ਲਾਈਨ ਚ ਲਾਈ ਤੀ ਥੋੜੇ ਮੂਹਰੇ ਦੱਸ ਵੀ ਸਾਲਿਆ ਅਸੀਂ ਪਿੱਛੇ ਹੀ ਲਾਉਂਗੇ, ਅਗਲੇ ਦੇ ਫਿਰ ਪਿੱਛੇ ਹੀ ਖੜੇ ਹੋਵਾਂਗੇ, ਵੀ ਸਾਡਾ ਦਿਮਾਗ ਥੋੜੀ ਖਰਾਬ ਆ ਤੁਹਾਡਾ।
ਹਾਂ ਉਹਨੂੰ ਯਾਰ ਉਹਨੂੰ ਤਾਂ ਐ ਵੀ ਨਹੀਂ ਪਤਾ ਤਾ ਵੀ ਅਸੀਂ ਕਾਦ ਆਏ।
ਹਾਂ, ਉਹੀ ਮੈਂ ਮੈਂ ਕਹਿੰਦਾ ਮੈਨੂੰ ਕਿਹਾ
ਹਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੈਨੂੰ ਪਤਾ ਵੀ ਅਸੀਂ ਕਦ ਆਏ?
ਤੂੰ ਇੰਨਾ ਦੱਸ ਦੇ ਮਹਾ ਵੀ ਕਿੰਨੇ ਵਜੇ ਗੱਡੀ ਆਈ ਹੈ ਅਰ ਤੂੰ ਇੰਨੇ ਕਿੱਥੇ ਥਾ?
ਯਾ ਬੰਦਾ ਗੱਡੀ ਕੋਲ ਆਇਆ। ਹਾਂ
ਮੈਂ ਚੁੱਪ ਹੋ ਗਿਆ ਉਹ, ਮੁੜ ਕੇ ਟੈਨ ਅਬੀ ਲੰਘ ਗਿਆ।
ਹੂੰ
ਇਹੋ ਜਿਹੇ ਚੌਕੀਦਾਰ ਵੀ ਇਹ।
ਹਾਂ ਤੇ ਚਲੋ ਕਰਦੀ ਹੁਣ ਐਂਡ ਹਨਾ ਵਲੌਗ ਦਾ।
ਹਾਂ,
ਤੇ ਬਾਈ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।
ਰੱਬ ਰਾਖਾ।